10 ਮਹੀਨੇ ਔਰ 11 ਦਿਨ ਹਰ ਦਿਨ ਤੇ ਵੇਖੀ ਚੀਜ ਸੋਚਦਾ ਰਹਾ ਇਸ ਟਾਈਮ ਟੂ ਬੀ ਬੈਕ ਇਨ ਦ ਜਰਸੀ ਟੀਮ ਇੰਡੀਆ ਚ ਹੋ ਗਈ ਹੈ ਯੂਵਰਾਜ ਸਿੰਘ ਦੀ ਵਾਪਸੀ ਯੂਵੀ ਨੇ ਭਾਰਤੀ ਟੀਮ ਚ ਨਾ ਸਿਰਫ ਕਮਬੈਕ ਕੀਤਾ ਸਗੋਂ ਆਪਣੇ ਸੁਪਰ ਸ਼ਾਟਸ ਨਾਲ ਸੁਪਰ ਯੂਵਰਾਜ ਦੀ ਚਲਕਵੀਂ ਬਖਾ ਦਿੱਤੀ ਹੈ ਇੱਕ ਵਾਰ ਫਿਰ ਤੋਂ ਸਟੇਡੀਅਮ ਚ ਯੂਵੀ ਯੂਵੀ ਦੀ ਗੂੰਜ ਸੁਣਾਈ ਦੇਣ ਲੱਗੀ ਹੈ ਯੂਵਰਾਜ ਸਿੰਘ things often time ਪਰ ਸਭ ਵਿਚਾਰੇ ਯੁਵਰਾਜ ਸਿੰਘ ਨੇ ਆਪਣੇ ਪਿਤਾ ਦਾ ਕਾਲ ਵੀ ਪੂਰਾ ਕਰ ਦਿੱਤਾ ਹੈ। 20 ਸਾਲ ਵਿੰਡੇ ورلڈ ਕੱਪ ਤੋਂ ਯੁਵਰਾਜ ਸਿੰਘ ਨੂੰ ਬਾਹਰ ਰੱਖਿਆ ਗਿਆ ਸੀ। ਵਿਸ਼ਵ ਕੱਪ ਤੋਂ ਬਾਹਰ ਹੋਣ ਦੇ ਬਾਵਜੂਦ ਯੂਵੀ ਆਈਪੀਐਲ 'ਚ 16 ਕਰੋੜ ਰੁਪਏ ਦੇ ਮੁੱਲ ਨਾਲ ਸਭ ਤੋਂ ਮਹਿੰਗੇ ਖਿਡਾਰੀ ਬਣ ਕੇ ਉਭਰੇ ਸਨ। ਇਸ ਤੋਂ ਬਾਅਦ এবੀਪੀ ਨਿਊਜ਼ ਦੀ ਟੀਮ ਨਾਲ ਯੂਵੀ ਦੇ ਪਿਤਾ ਯੋਗਰਾਜ ਸਿੰਘ ਨੇ ਗੱਲਬਾਤ ਕਰਦਿਆਂ ਕਪਤਾਨ ਧੋਨੀ ਦੀ ਸਿਲੈਕਸ਼ਨ ਤੇ ਸਵਾਲ ਚੁੱਕੇ ਸਨ। ਇੱਕ ਇੰਟਰਵਿਊ ਦੌਰਾਨ ਯੋਗਰਾਜ ਸਿੰਘ ਨੇ ਕਿਹਾ ਸੀ ਕਿ ਯੂਵੀ ਨਾਲ ਗਲਤ ਹੋਇਆ। ਅਤੇ ਨਾਲ ਹੀ ਇਹ ਵੀ ਦਾਵਾ ਕੀਤਾ ਸੀ ਕਿ ਯੂਵੀ ਜਲਦੀ ਹੀ ਭਾਰਤੀ ਟੀਮ 'ਚ ਵਾਪਸੀ ਵੀ ਕਰੇਗਾ ਅਤੇ ਆਪਣੇ ਸੁਨਹਿਰੀ ਦਿਨਾਂ ਦੀ ਯਾਦ ਵੀ ਦਵਾਏਗਾ ਮੈਨੇ ਕبھی ਕبھی ਆਪਣੇ ਹੱਥ 'ਚ ਕੁਛ ਲਿਆ ਨਹੀਂ ਲੇਕਿਨ ਅੱਜ ਕੇ ਦਿਨ ਜੋ ਖੁਦਾ ਨੇ ਮਹਿੰਦਰ ਸਿੰਘ ਧੋਨੀ ਕੇ ਮੂੰਹ 'ਤੇ ਚਾੜਾ ਮਾਰਾ ਹੈ ਔਰ ਉਸ ਅੱਲਾ ਨੇ ਇਤਨੀ ਜ਼ੋਰ ਸੇ ਮਾਰਾ ਹੈ ਜਿਸਕੀ ਗੂੰਜ ਅੱਜ ਭਰਮੰਡ ਤੱਕ ਸੁਣਾਈ ਦੇ ਰਹੀ ਹੈ ਇਸ ਆਦਮੀ ਨੇ ਯੂਵਰਾਜ ਸਿੰਘ के साथ इसका क्या पर्सनल इशू है मुझे पता नहीं या हरभजन के साथ इसका क्या पर्सनल इशू है या गौतम गंभीर के साथ इसका क्या इशू है या वीरेंद्र सहवाग के साथ ये नॉर्थ वाले प्लेयर्स के साथ इसका क्या इशू है मुझे नहीं पता क्या ये चाहता है लेकिन इतना मुझे पता है कि ये बड़ा घमंडी और बड़ा गंभीर आदमी है और आज उसकी जो प्राइस दिल्ली वालों ने लगाई मालिया साहब फिर दोबारा उसको साढ़े पंद्रह करोड़ में लेना चाहते थे दिल्ली वाले उनको ले गए क्योंकि उसको उस प्लेयर की वैल्यू का पता है और हिंदुस्तान की टीम में फिट नहीं हो सकता क्योंकि वर्ल्ड का ग्रेटेस्ट ऑलराउंडर और, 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 और किसी की देश की टीम में फिट हो सकता है हिंदुस्तान की टीम में फिट नहीं हो सकता क्यों बहुत बड़ा क्वेश्चन मार्क है वापसी करनी करनी है इंडिया खेलना ही खेलना है अटल है खुदा की आवाज है ते दाल मूंगी के रगड़ के बिजनी भी है ये होना है और ये होके रहेगा क्योंकि मैं नहीं कह रहा ये मेरे बाबा जी कह रहे हैं ਭਾਰਤ ਦੇ ਇਸ ਦਾ ਪੁੱਤਰ ਜਨ ਮੈਦਾਨ 'ਚ ਆਪਣੇ ਦੇਸ਼ ਦੀ ਜਿੱਤ ਲਈ ਖੇਡਣ 'ਚ ਕੋਈ ਕਸਰ ਨਹੀਂ ਛੱਡਦਾ ਤਾਂ ਇਹ ਪੁੱਤਰ ਆਪਣੇ ਪਿਤਾ ਦੇ ਕੌਲ ਨੂੰ ਕਿਵੇਂ ਭੁੱਲ ਜਾਂਦਾ ਯੋਗਰਾਜ ਸਿੰਘ ਦੇ ਪੁੱਤਰ ਯੁਵਰਾਜ ਸਿੰਘ ਨੇ ਆਪਣੇ ਪਿਤਾ ਦੀ ਕਹੀ ਗੱਲ ਨੂੰ ਪੂਰਾ ਕਰ ਵਿਖਾਇਆ ਯੁਵਰਾਜ ਨੇ ਕਪਤਾਨ ਧੋਨੀ ਦੀ ਕਪਤਾਨੀ 'ਚ ਥੀਮ ਇੰਡੀਆ 'ਚ ਵਾਪਸੀ ਕੀਤੀ ਅਤੇ ਵਾਪਸੀ ਤੋਂ ਬਾਅਦ ਧਮਾਕੇਦਾਰ ਖੇਡ ਵੀ ਵਿਖਾਇਆ ਯੂਵੀ ਨੇ ਆਸਟ੍ਰੇਲੀਆ ਖਿਲਾਫ ਅਤੇ ਫਿਰੀਸ਼ੀਆ ਕੱਪ ਦੌਰਾਨ ਆਪਣੀ ਫਾਰਮ ਜਵਾਬਸੀ ਦੇ ਜ਼ਬਰਦਸਤ ਸੰਕੇਤ ਦਿੱਤੇ ਪਰ ਇਹ ਕਾਰਨਾਂ ਮੈਂ ਕਰਦੇ ਹਾਂ ਯੁਵਰਾਜ ਸਿੰਘ ਆਪਣੇ ਪਿਤਾ ਦੀਆਂ ਗੱਲਾਂ ਤੋਂ ਵੀ ਇੱਕਦਮ ਅੱਗੇ ਨਿਕਲ ਗਏ ਯੋਗਰਾਜ ਸਿੰਘ ਨੇ ਆਪਣੇ ਇੰਟਰਵਿਊ ਦੌਰਾਨ ਕਪਤਾਨ ਥੋਨੀ ਤੇ ਖੂਬ ਪੜਾਸ ਕਰੀ ਸੀ ਪਰ ਯੂਵੀ ਨੇ ਟੀਮ ਚ ਵਾਪਸੀ ਤੋਂ ਬਾਅਦ ਆਪਣੇ ਕਪਤਾਨ ਦਾ ਭਰੋਸਾ ਵੀ ਟੁੱਟਣ ਨਹੀਂ ਦਿੱਤਾ ਕਪਤਾਨ ਕੁਲ ਦੇ ਨਾਲ ਯੁਵਰਾਜ ਸਿੰਘ ਦਾ ਭਾਈਚਾਰਾ ਤੇ ਦੋਨਾਂ ਦਾ ਇੱਕ ਦੂਜੇ ਤੇ ਭਰੋਸਾ ਮੈਦਾਨ ਤੇ ਸਾਫ਼ ਨਜ਼ਰ ਆਉਂਦਾ ਯੂਵੀ ਨੇ ਦੇਸ਼ ਦੇ ਨਾਲ ਨਾਲ ਟੀਮ ਕਪਤਾਨ ਅਤੇ ਪਿਤਾ ਦਾ ਭਰੋਸਾ ਵੀ ਜਿੱਤ ਲਿਆ ਕਿਆ ਨਾ ਹੋਵੇਗਾ ਯੁਵਰਾਜ ਲਈ ਸਾਲ 2016 ਬੇਹੱਦ ਚੰਗਾ ਸਾਬਤ ਹੋਇਆ ਅਤੇ ਯੁਵਰਾਜ ਸਿੰਘ ਨੇ ਸਾਲ 2011 ਵਿਸ਼ਵ ਕੱਪ ਦੇ ਸੁਨਹਿਰੀ ਦਿਨਾਂ ਦੀ ਯਾਦ ਵੀ ਦਵਾ ਦਿੱਤੀ ਹੈ ਯੁਵਰਾਜ ਸਿੰਘ ਦੇ ਜਜ਼ਬੇ ਅਤੇ ਜੋਸ਼ ਦਾ ਇੱਕ ਵਾਰ ਫੇਰ ਤੋਂ ਪੂਰਾ ਦੇਸ਼ ਫੈਨ ਹੋ ਗਿਆ ਹੈ